ਅਸੀਂ ਕੌਣ ਹੁੰਦੇ ਹਾਂ? ਬਾਬਾ ਦੀਪ ਸਿੰਘ ਜੀ ਨੇ ਖੁਦ ਸਾਡੇ ਮਨ ਵਿੱਚ ਦਇਆ ਪਾਈ ਹੈ ਸ਼ਾਇਦ, ਤਾਂ ਕਰਕੇ ਸਾਡੇ ਮਨ ਵਿੱਚ ਵਿਚਾਰ ਆਇਆ। ਤੇ ਅਸੀਂ ਦੋਨੋਂ ਦਰਾਣੀ ਜਠਾਣੀ ਹੈਗੀ ਹਾਂ ਜੀ। ਅਸੀਂ ਸਵੇਰੇ 7 ਵਜੇ ਅਸੀਂ ਗੇਟ ਖੋਲ੍ਹ ਦਿੰਦੇ ਹਾਂ ਤੇ ਸ਼ਾਮੀ
ਆਉਂਦੀ ਹੈ ਤਾਂ ਸ਼ਾਮ ਦੇ 5 ਵਜੇ ਤੱਕ ਸਾਡੇ ਲਈ ਸਾਡੇ ਗੇਟ ਖੁੱਲ੍ਹੇ ਹੁੰਦੇ ਆ। ਸੰਗਤ ਜਦੋਂ ਮਰਜ਼ੀ ਆਵੇ, ਕੁਝ ਵੀ ਜ਼ਰੂਰਤ ਹੈ, ਆ ਕੇ ਕਿਸੇ ਨੇ ਰੈਸਟ ਕਰਨਾ, ਕੋਈ ਦਵਾਈ ਚਾਹੀਦੀ, ਕੁਝ ਵੀ ਆ ਕੇ ਸੰਗਤ ਲੈ ਸਕਦੀ ਹੈ।
ਕਿਸੇ ਵੀ ਚੀਜ਼ ਦੀ ਲੋੜ ਹੈਗੀ ਹੈ, ਸਾਡੇ ਕੋਲ ਸੰਗਤ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਆਪ ਪੂਰੀਆਂ ਪਾਉਂਦੇ ਨੇ। ਬਾਬਾ ਜੀ ਦੀ ਕਿਰਪਾ ਵੀ ਇੰਨੀ ਹੈ ਕਿ ਲੰਗਰ ਕਦੇ ਵੀ ਨਹੀਂ ਥੁੜਦਾ। ਬਾਬਾ ਜੀ ਆਪੇ ਪੂਰੀਆਂ ਪਾਉਂਦੇ ਨੇ, ਆਪੇ ਲੰਗਰ ਸੰਗਤ ਬਣਾ ਕੇ ਲਿਆਂਦੀ ਹੈ, ਕੁਝ ਅਸੀਂ ਬਣਾ ਲਿਆ, ਕੁਝ ਸੰਗਤ ਨੇ ਬਣਾ ਲਿਆ। ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ ਉਡੀਕਦੇ ਹਾਂ ਕਿ ਕਦੋਂ ਐਤਵਾਰ ਆਵੇ, ਕਦੋਂ ਸੰਗਤ ਦੇ ਚਰਨ ਸਾਡੇ ਘਰ ਪੈਣ। ਨਹੀਂ, ਥਕਾਵਟ ਤਾਂ ਨਹੀਂ, ਬਾਬਾ ਜੀ ਆਪੇ ਬਲ ਬਖਸ਼ਦੇ ਨੇ, ਥਕਾਵਟ ਹੁੰਦੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਅੰਮ੍ਰਿਤਸਰ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਐਤਵਾਰ ਵਾਲੇ ਦਿਨ ਸ਼ਹੀਦੀ ਚੁਪਹਿਰੇ ਤੇ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਚਾਟੀ ਵਿੱਚ ਚੌਂਕ ਤੇ ਹਰ ਸੰਡੇ ਦੀ ਸੰਡੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਤੇ ਉੱਥੇ ਜਿਵੇਂ ਕਿ ਸੰਗਤਾਂ ਚੁਪਹਿਰਾ ਕੱਟਣ ਆਉਂਦੇ, ਉਹਨਾਂ ਦੀ ਸੇਵਾ ਲਈ ਲੰਗਰ ਲੱਗਦੇ ਆ ਜਗ੍ਹਾ ਜਗ੍ਹਾ ਤੇ। ਅੱਜ ਅਸੀਂ ਇੱਕ ਐਸੇ ਘਰ ਵਿੱਚ ਪਹੁੰਚੇ ਹਾਂ ਕਿ ਜਿਨ੍ਹਾਂ ਨੇ ਆਪਣਾ ਘਰ ਸਮਰਪਿਤ ਕੀਤਾ ਹੋਇਆ ਸੰਗਤ ਵਾਸਤੇ। ਤੇ ਤੁਹਾਨੂੰ ਇੱਕ ਵਾਰ ਮੈਂ ਘਰ ਦਿਖਾਉਂਦੀ ਹਾਂ। ਆਲੀਸ਼ਾਨ ਘਰ ਹੈਗਾ ਸੰਗਤ ਲਈ, ਉਹਨਾਂ ਨੇ ਆਪਣੇ ਖੁੱਲ੍ਹੇ ਦਰਵਾਜ਼ੇ ਰੱਖੇ ਹੋਏ ਆ, AC ਚੱਲਦੇ ਪਏ ਆ, ਪੱਖੇ ਚੱਲਦੇ ਪਏ ਆ, ਰੂਮ ਦੇਖ ਸਕਦੇ ਹੋ, AC ਚੱਲਦੇ ਪਏ ਆ। ਅਗਰ ਕਿਸੇ ਨੂੰ ਕੋਈ ਦਿੱਕਤ ਹੁੰਦੀ ਆ ਤਾਂ ਇੱਥੇ ਆ ਕੇ ਰੈਸਟ ਕਰ ਸਕਦਾ। ਉਹਨਾਂ ਨੇ ਰੈਸਟ ਕਰਨ ਲਈ ਰੂਮ ਖੋਲ੍ਹੇ ਹੋਏ ਆ, ਆਪਣੇ ਵਾਸ਼ਰੂਮ ਯੂਜ਼ ਕਰ ਸਕਦੇ ਆ, ਉਹਨਾਂ ਦੇ ਜਲ ਪਾਣੀ ਬਣਾਇਆ ਜਾਂਦਾ ਉਹਨਾਂ ਲਈ। ਤੇ ਇੱਕ ਮਤਲਬ ਸੰਗਤ ਨੂੰ ਐਸੀ ਮਿਲਣਾ, ਮਤਲਬ ਜਿਵੇਂ ਇੰਨੀ ਦੂਰ ਤੋਂ ਸੰਗਤ ਚੱਲ ਕੇ ਆਉਂਦੀ ਹੈ, ਉਹਨਾਂ ਲਈ ਕੋਈ ਦਿੱਕਤ ਨਾ ਹੋਏ, ਇਹਨਾਂ ਨੇ ਆਪਣੇ ਘਰ ਦਿੱਤੇ ਹੋਏ ਆ। ਤੁਸੀਂ ਦੇਖ ਸਕਦੇ ਹੋ ਸੰਗਤ ਬੈਠੀ ਹੋਈ, ਇਹਨਾਂ ਜਲ ਪਾਣੀ ਚੱਲਦਾ ਹੈ, ਮਤਲਬ ਖੁੱਲ੍ਹੇ ਦਰਬਾਰ ਹੈ ਸੰਗਤ ਲਈ ਕਿ ਜਿਵੇਂ ਮਰਜ਼ੀ ਇਸ ਘਰ ਵਿੱਚ ਆਓ ਤੇ ਰੈਸਟ ਕਰ ਸਕਦੇ ਹੋ। ਅਗਰ ਕਿਸੇ ਨੂੰ ਕੋਈ ਦਿੱਕਤ ਹੈ, ਦਵਾਈ ਦਾਰੂ ਚਾਹੀਦੀ ਹੈ, ਕੁਝ ਵੀ ਹੈ, ਜਾਂ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ, ਤੇ ਇਹ ਹਰ ਇੱਕ ਚੀਜ਼ ਪ੍ਰੋਵਾਈਡ ਕਰਾਉਂਦੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਿ ਤੁਹਾਨੂੰ ਇਹ ਕਿੱਦਾਂ ਵਿਚਾਰ ਆਇਆ ਤੇ ਤੁਸੀਂ ਕੀ ਸੋਚਿਆ, ਕਿੱਦਾਂ, ਕਦੋਂ ਸੇਵਾ ਸਟਾਰਟ ਕੀਤੀ ਹੋਈ ਹੈ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਨੀਸ਼ ਕੌਰ ਹੈ ਜੀ।
ਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਿਵੇਂ ਕਿ ਤੁਸੀਂ ਸੰਗਤ ਲਈ ਆਪਣਾ ਘਰ ਖੋਲ੍ਹਿਆ ਹੋਇਆ ਹੈ ਤੇ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ?
ਇਹ ਵਿਚਾਰ ਜੀ, ਅਸੀਂ ਕੌਣ ਹੁੰਦੇ ਹਾਂ? ਬਾਬਾ ਦੀਪ ਸਿੰਘ ਜੀ ਨੇ ਖੁਦ ਸਾਡੇ ਮਨ ਵਿੱਚ ਦਇਆ ਪਾਈ ਹੈ ਸ਼ਾਇਦ, ਤਾਂ ਕਰਕੇ ਸਾਡੇ ਮਨ ਵਿੱਚ ਵਿਚਾਰ ਆਇਆ। ਤੇ ਅਸੀਂ ਦੋਨੋਂ ਦਰਾਣੀ ਜਠਾਣੀ ਹੈਗੀ ਹਾਂ ਜੀ। ਅਸੀਂ ਸਵੇਰੇ 7 ਵਜੇ ਅਸੀਂ ਗੇਟ ਖੋਲ੍ਹ ਦਿੰਦੇ ਹਾਂ ਤੇ ਸ਼ਾਮੀ
ਆਉਂਦੀ ਹੈ ਤਾਂ ਸ਼ਾਮ ਦੇ 5 ਵਜੇ ਤੱਕ ਸਾਡੇ ਲਈ ਸਾਡੇ ਗੇਟ ਖੁੱਲ੍ਹੇ ਹੁੰਦੇ ਆ। ਸੰਗਤ ਜਦੋਂ ਮਰਜ਼ੀ ਆਵੇ, ਕੁਝ ਵੀ ਜ਼ਰੂਰਤ ਹੈ, ਆ ਕੇ ਕਿਸੇ ਨੇ ਰੈਸਟ ਕਰਨਾ, ਕੋਈ ਦਵਾਈ ਚਾਹੀਦੀ, ਕੁਝ ਵੀ ਆ ਕੇ ਸੰਗਤ ਲੈ ਸਕਦੀ ਹੈ।
ਜਿੱਦਾਂ ਕਿ ਤੁਸੀਂ ਜਲ ਪਾਣੀ ਛਕਾਉਂਦੇ ਹੋ ਜਾਂ ਲੰਗਰ ਵੀ ਬਣਾਇਆ ਪ੍ਰੋਵਾਈਡ ਕਰਵਾਉਂਦੇ
ਨਹੀਂ, ਲੰਗਰ ਲੰਗਰ ਐਕਚੁਅਲੀ ਸੰਗਤ ਵੀ ਬਣਾ ਕੇ ਲਿਆਂਦੀ ਹੈ, ਅਸੀਂ ਵੀ ਬਣਾਉਂਦੇ ਹਾਂ ਤੇ ਜਿਹਨੂੰ ਲੰਗਰ ਦੀ ਜ਼ਰੂਰਤ ਹੁੰਦੀ ਹੈ ਲੰਗਰ ਦਿੰਦੇ ਹਾਂ, ਜਿਹਨੂੰ ਚਾਹ ਦੀ ਜ਼ਰੂਰਤ ਹੈ ਚਾਹ, ਕਿਸੇ ਨੂੰ ਦੁੱਧ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਵਾਸ਼ਰੂਮ ਯੂਜ਼ ਕਰਨਾ ਹੈ, ਕਿਸੇ ਵੀ ਚੀਜ਼ ਦੀ ਲੋੜ ਹੈਗੀ ਹੈ, ਸਾਡੇ ਕੋਲ ਸੰਗਤ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਆਪ ਪੂਰੀਆਂ ਪਾਉਂਦੇ ਨੇ। ਇਨਸਾਨ ਤਾਂ ਕੁਝ ਵੀ ਨਹੀਂ ਕਰ ਸਕਦਾ, ਬਾਬਾ ਦੀਪ ਸਿੰਘ ਜੀ ਜਿਹੜੇ ਨੇ ਅੰਗ ਸੰਗ ਸਹਾਈ ਹੋ ਕੇ ਸਾਡੇ ਕੋਲੋਂ ਸੇਵਾ ਲੈਂਦੇ ਨੇ ਤੇ ਉਹਨਾਂ ਨੇ ਸਾਨੂੰ ਸਭ ਕੁਝ ਦਿੱਤਾ ਤੇ ਉਹੀ ਸਾਡੇ ਕੋਲੋਂ ਸੇਵਾ ਕਰਵਾਉਂਦੇ ਨੇ।
ਸਭ ਕੁਝ ਦੇਣ ਵਾਲੇ ਉਹੀ ਨੇ।
ਤੇ ਘਰ ਦੇ ਵਿੱਚ ਕਿੱਦਾਂ ਦਾ ਸਪੋਰਟ ਹੈ? ਸਾਰੇ ਸਪੋਰਟ ਕਰਦੇ ਆ ਜਾਂ ਮਤਲਬ ਕਿੱਦਾਂ, ਮਤਲਬ ਫੈਮਿਲੀ ਸਪੋਰਟ ਕਰਦੀ ਹੈ, ਫੁੱਲ ਫੈਮਿਲੀ ਵੱਲੋਂ?
ਹਾਂਜੀ, ਫੈਮਿਲੀ ਸਪੋਰਟ ਹੈਗੀ ਹੈ ਤੇ ਤਾਂ ਹੀ ਇੰਨਾ ਕਰ ਸਕਦੇ ਹਾਂ ਅਸੀਂ। ਸਾਡੇ ਮਦਰ ਇਨ ਲਾ ਦੀ ਪੂਰੀ ਸਪੋਰਟ ਹੈ, ਸਾਡੇ father in law Sahib, Mother in law ਅੰਦਰ ਬੈਠੇ ਨੇ, ਉਹਨਾਂ ਦੀ ਪੂਰੀ ਸਪੋਰਟ ਹੈਗੀ ਹੈ ਜੀ ਸਾਨੂੰ।
father in law.
ਤਾਂ ਹੀ ਜੇ ਵੱਡੇ ਸਾਨੂੰ ਕਹਿਣਗੇ ਤੇ ਅਸੀਂ ਸੇਵਾ ਕਰਾਂਗੇ, ਅਸੀਂ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਤਾਂ ਨਹੀਂ ਕਰ ਸਕਦੇ। ਉਹਨਾਂ ਦੀ ਇਜਾਜ਼ਤ ਦੇ ਨਾਲ ਹੀ ਸਭ ਕੁਝ ਹੁੰਦਾ ਜੀ।
ਠੀਕ ਹੈ। ਜਿੱਦਾਂ ਕਿ ਹੁਣ ਦੇਖੋ, ਮੈਂ ਵੇਖਦੀ ਪਈ ਸਾਂ ਕਿ AC ਚੱਲਦੇ ਪਿਆ ਰੂਮ 'ਚ, ਹਰ ਇੱਕ ਰੂਮ 'ਚ AC ਚੱਲਦੇ ਆ, ਬੈੱਡ, ਪੱਖੇ, ਸਭ ਕੁਝ ਚੱਲਦਾ ਪਿਆ।
ਹਾਂਜੀ,
ਤੇ ਕਿਤੇ ਨਾ ਕਿਤੇ ਮਤਲਬ ਤੁਹਾਨੂੰ ਕੋਈ ਦਿੱਕਤ ਆਉਂਦੀ ਹੋਏ ਜਾਂ ਕੁਝ ਤੁਹਾਨੂੰ ਲੱਗਦਾ ਹੋਏ ਕਿ ਖਲਾਰਾ ਜਾਂ ਕੁਝ?
ਦਿੱਕਤ ਦਿੱਕਤ ਬਾਬਾ ਜੀ ਆਣ ਹੀ ਨਹੀਂ ਦਿੰਦੇ, ਸਭ ਕੁਝ ਆਪੇ ਸਭ ਕੁਝ ਬਹੁਤ ਵਧੀਆ ਹੋ ਜਾਂਦਾ ਹੈ। ਇਹ ਸਾਡੇ ਮਦਰ ਇਨ ਲਾ ਨੇ, ਉਹ ਆਂਟੀ ਨੇ ਸੇਵਾ ਸਟਾਰਟ ਕਰਵਾਈ ਸੀ। ਉਹ ਆਂਟੀ ਪਹਿਲਾਂ ਸਾਡੇ ਘਰ ਆਏ ਸੀ, ਇਹਨਾਂ ਵੱਲੋਂ ਸਟਾਰਟਿੰਗ ਹੋਈ ਸੀ। ਹੌਲੀ ਹੌਲੀ ਬਾਬਾ ਜੀ ਦੀ ਕਿਰਪਾ ਨਾਲ ਇੰਨੀ ਸੰਗਤ ਵੱਧ ਗਈ ਹੈ ਕਿ ਬਾਬਾ ਜੀ ਖੁਦ ਪੂਰੀਆਂ ਪਾਉਂਦੇ ਨੇ, ਖੁਦ ਸਭ ਕੁਝ, ਸਾਰਾ ਕੁਝ ਬਹੁਤ ਵਧੀਆ ਮੈਨੇਜ ਹੋ ਜਾਂਦਾ ਹੈ। ਬਹੁਤ ਵਧੀਆ ਬਾਬਾ ਜੀ ਦੀ ਕਿਰਪਾ ਹੈਗੀ ਹੈ। ਸਾਰੇ ਜਿਹੜੀ ਸੰਗਤ ਆਉਂਦੀ ਹੈ ਉਹ ਵੀ ਰਲ ਕੇ ਸੇਵਾ ਕਰਦੀ ਹੈ।
ਇੱਕ ਪਰਿਵਾਰ ਦੀ ਤਰ੍ਹਾਂ ਬਣ ਗਿਆ ਸਾਡਾ। ਸਾਰੀ ਸੰਗਤ ਜਿੰਨੀ ਵੀ ਆਂਦੀ ਹੈ, ਅਸੀਂ ਕਿਸੇ ਨੂੰ ਨਹੀਂ ਜਾਣਦੇ ਸੀ, ਪਰ ਅੱਜ ਸਾਡਾ ਇੱਕ ਪੂਰਾ ਪਰਿਵਾਰ ਬਣ ਗਿਆ ਹੋਇਆ।
ਤੇ ਜਿੱਦਾਂ ਕਿ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਿਵੇਂ ਪ੍ਰਸ਼ਾਦਾ ਹੈ, ਪ੍ਰਸ਼ਾਦਾ ਕਿਸ ਟਾਈਮ ਤੋਂ ਕਿਸ ਟਾਈਮ ਛਕਾਉਂਦੇ ਹੋ ਤੇ ਕਿੱਦਾਂ ਕੀ ਬਣਾਉਂਦੇ ਹੋ?
ਸਵੇਰ ਤੋਂ ਸਟਾਰਟ ਹੋ ਜਾਂਦਾ ਹੈ ਪ੍ਰਸ਼ਾਦਾ ਐਕਚੁਅਲੀ,
ਸਵੇਰੇ ਪਹਿਲਾਂ ਪਾਠ ਕੀਤਾ ਜਾਂਦਾ ਜਪਜੀ ਸਾਹਿਬ ਦਾ, ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਅਸੀਂ ਲੰਗਰ ਛਕਾਉਂਦੇ ਹਾਂ।
ਹਾਂਜੀ, ਭੋਗ ਲਾ ਲਓ।
ਸਵੇਰੇ ਹਾਂ 11 ਵਜੇ ਤੋਂ ਲੈ ਕੇ, ਮਤਲਬ 10 ਵਜੇ ਸਟਾਰਟ ਹੁੰਦਾ ਵੈ, 12 1 ਵਜੇ ਤੱਕ, ਜਦ ਤੱਕ ਸੰਗਤ ਛਕਦੀ ਹੈ, ਉਸ ਤੋਂ ਬਾਅਦ ਚੁਪਹਿਰੇ ਤੇ ਜਾਂਦੀ ਸੰਗਤ।
ਤੇ ਸੰਗਤ ਬਾਬਾ ਜੀ ਦੀ ਕਿਰਪਾ ਵੀ ਇੰਨੀ ਹੈ ਕਿ ਲੰਗਰ ਕਦੇ ਵੀ ਨਹੀਂ ਥੁੜਦਾ। ਬਾਬਾ ਜੀ ਆਪੇ ਪੂਰੀਆਂ ਪਾਉਂਦੇ ਨੇ, ਆਪੇ ਲੰਗਰ ਸੰਗਤ ਬਣਾ ਕੇ ਲਿਆਂਦੀ ਹੈ, ਕੁਝ ਅਸੀਂ ਬਣਾ ਲਿਆ, ਕੁਝ ਸੰਗਤ ਨੇ ਬਣਾ ਲਿਆ। ਜਲ ਪਾਣੀ, ਚਾਹ, ਕੌਫੀ ਸਭ ਕੁਝ ਮਿਲਦਾ ਹੈ, ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ ਅਸੀਂ। ਤੇ ਸ਼ਾਮਾਂ ਤੱਕ 6 ਵੱਜ ਜਾਂਦੇ ਨੇ ਸਾਨੂੰ ਸੰਗਤ ਦੀ ਸੇਵਾ ਕਰਦਿਆਂ ਤੇ ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਉਡੀਕਦੇ ਹਾਂ ਕਿ ਕਦੋਂ ਐਤਵਾਰ ਆਵੇ, ਕਦੋਂ ਸੰਗਤ ਦੇ ਚਰਨ ਸਾਡੇ ਘਰ ਪੈਣ।
ਈਵਨ ਕਿ ਸਾਡੇ ਬੱਚੇ ਉਡੀਕਦੇ ਆ ਕਿ ਹਾਂ ਸੰਡੇ ਆਏਂਗੇ, ਅਸੀਂ ਸੰਗਤ ਦੀ ਸੇਵਾ ਕਰਨੀ ਹੈ।
ਤੇ ਇਹ ਛੋਟੇ ਛੋਟੇ ਬੱਚੇ ਵੀ ਸੰਗਤ ਦੀ ਸੇਵਾ ਕਰਦੇ ਨੇ ਜੀ। ਹਾਂਜੀ ਮੀਤ, ਦੱਸੋ ਤੁਸੀਂ ਕੀ ਸੇਵਾ ਕਰਦੇ ਹੋ?
ਬਹੁਤ ਵਧੀਆ।
ਆਪ ਪਲੇਟਸ ਦੀ, ਸਪੂਨਸ ਦੀ, ਰਾਈਸ ਦੀ ਤੇ ਪ੍ਰਸਾਦੇ ਦੀ।
ਮੈਂ ਫੋਨ ਦੀ ਕਰਦਾ।
ਇਹ ਵੀ ਸਪੂਨ ਦੀ ਸੇਵਾ ਕਰਦਾ ਹੈ, ਇਹ ਬੇਟੀ ਵੀ ਸਾਡੀ ਸੇਵਾ ਕਰਦੀ ਹੈ, ਸਾਡੇ ਸਾਰੇ ਬੱਚੇ ਸੇਵਾ ਕਰਦੇ ਨੇ ਤੇ ਉਹਨਾਂ ਨੂੰ ਵੀ ਬਹੁਤ ਉਡੀਕ ਹੁੰਦੀ ਹੈ ਕਿ ਕਦੋਂ ਸੰਡੇ ਆਵੇ ਤੇ ਕਦੋਂ ਅਸੀਂ ਬਾਬਾ ਜੀ ਦੀ
ਸਪੋਰਟਸ।
ਸਾਡੇ ਘਰ ਸੰਗਤ ਆਏਗੀ ਤੇ ਅਸੀਂ ਸੇਵਾ ਕਰੀਏ।
ਸੰਗਤ ਦੀ ਸੇਵਾ ਕਰੀਏ।
ਤੇ ਜਿੱਦਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਿਵੇਂ ਹੁਣ ਤੁਹਾਡੇ AC ਚੱਲਦੇ ਆ, ਘਰ ਦੇ ਕੁਝ ਨਹੀਂ ਕਹਿੰਦੇ ਕਿ AC ਚੱਲਦੇ ਆ, ਖੁੱਲੇ ਦਰਵਾਜ਼ੇ ਆ?
ਏਸੀ ਵੀ ਤਾਂ ਬਾਬਾ ਜੀ ਨੇ ਦਿੱਤੇ ਨੇ, ਅਸੀਂ ਕੌਣ, ਅਸੀਂ ਕੌਣ, ਹਾਂ ਮਤਲਬ ਇਹ ਸੋਚਣ ਵਾਲੇ ਜਿਹਨੇ ਦਿੱਤੇ ਨੇ।
ਸਭ ਕੁਝ ਉਹਨਾਂ ਦੀ ਦਾਤਾਂ ਨੇ
ਆਪਾਂ ਦੋ ਤਾਈ, ਮੈਂ ਦੋ ਤਾਈ ਸੀ ਨਾ।
ਹਾਂਜੀ, ਤੇ ਅਸੀਂ ਬਾਬਾ ਜੀ ਨੇ ਖੁਦ ਚਲਵਾਏ ਨੇ, ਬਾਬਾ ਜੀ ਆਪੇ ਕਿਰਪਾ ਕਰਨਗੇ।
ਚਲੋ ਵਧੀਆ। ਤੇ ਕਿੱਦਾਂ ਤੁਹਾਨੂੰ ਲੱਗਦਾ ਕਿ ਲੰਗਰ ਚੱਲਦਾ ਰਹੇਗਾ ਸੰਗਤ ਦੇ ਸਹਿਯੋਗ ਨਾਲ?
ਹਾਂ, ਅਸੀਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੇ ਕੋਲ ਕਿਰਪਾ ਨਾ ਖੋਣ, ਸਾਡੇ ਕੋਲੋਂ ਇਹ ਕਿਰਪਾ ਮਤਲਬ ਕਰਨ, ਸਾਡੇ ਤੰਦਰੁਸਤੀ ਬਖਸ਼ਣ, ਅਸੀਂ ਵੱਧ ਤੋਂ ਵੱਧ ਸੇਵਾ ਕਰੀਏ ਤੇ ਵੱਧ ਤੋਂ ਵੱਧ ਲੋਕ ਆ ਕੇ ਸੇਵਾ ਆਉਣ, ਲੰਗਰ ਪਾਣੀ ਛਕਣ।
ਜਦੋਂ ਤੱਕ ਬਾਬਾ ਜੀ ਨੇ ਸੇਵਾ ਲਾਈ।
ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੇ ਕਿ ਜਿੱਦਾਂ ਦਿਨ ਵਿੱਚ ਡੇਲੀ ਕਿੰਨੇ ਕੁ ਸੰਗਤ ਇੱਥੇ ਆ ਕੇ ਪ੍ਰਸ਼ਾਦਾ ਛਕਦੀ ਹੈ?
150-200 ਬੰਦਾ ਆਇਆ ਹੋ ਹੀ ਜਾਂਦਾ ਵੈਸੇ ਮੇਰੇ ਹਿਸਾਬ ਨਾਲ। ਵਾਸ਼ਰੂਮ ਵਗੈਰਾ ਆਉਣਾ ਹੈ, ਉਹਦੀ ਤਾਂ ਕੋਈ ਕਾਊਂਟਿੰਗ ਨਹੀਂ ਹੈਗੀ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਜਿਹਨੇ ਵਾਸ਼ਰੂਮ ਆਉਣਾ ਹੈ, ਦਵਾਈ ਲੈਣੀ, ਕੋਈ ਰੈਸਟ ਕਰਨ ਵੀ ਆ ਜਾਂਦਾ ਹੈ, ਜਿਵੇਂ ਕਿਸੇ ਨੂੰ ਘਬਰਾਹਟ ਹੋਈ।
2 ਵਜੇ ਜਦ ਵਿੱਚ ਬ੍ਰੇਕ ਹੁੰਦੀ ਹੈ ਤਦ ਵੀ ਸੰਗਤ ਇਵਨ ਕਿ ਲੰਗਰ ਛਕਣ ਆਉਂਦੀ ਹੈ। ਜਦੋਂ ਬ੍ਰੇਕ ਹੁੰਦੀ ਹੈ ਤਦ ਵਾਸ਼ਰੂਮ ਆਉਂਦੀ ਹੈ, ਲੰਗਰ ਛਕ ਕੇ ਜਾਂਦੀ ਹੈ। ਕਿਸੇ ਨੇ ਚਾਹ ਪੀਣੀ ਉਸ ਟਾਈਮ ਬ੍ਰੇਕ ਦੇ ਟਾਈਮ ਦੇ ਵਿੱਚ ਪੀ ਕੇ ਜਾਂਦੀ ਹੈ।
ਕਈ ਵਾਰ ਕਿਸੇ ਕੋਲ ਖਾਣਾ ਨਹੀਂ ਹੁੰਦਾ, ਅਸੀਂ ਖੁਦ ਬਣਾ ਕੇ ਵੀ ਦਿੰਦੇ ਹਾਂ। ਜਿਵੇਂ ਲੰਗਰ ਖਤਮ ਹੋ ਗਿਆ ਤੇ ਕਿਸੇ ਨੂੰ ਭੁੱਖ ਲੱਗੀ ਹੈ ਤੇ ਅਸੀਂ ਉਹਨਾਂ ਨੂੰ ਜਲ ਪਾਣੀ ਛਕਵਾਉਂਦੇ ਹਾਂ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਦਵਾਈ ਵੀ ਦਿੰਦੇ ਹਾਂ।
ਅਸੀਂ ਵਾਪਸ ਕਿਸੇ ਨੂੰ ਨਹੀਂ ਮੋੜਦੇ, ਜੋ ਆਇਆ ਵੀ ਕੁਛ ਨਾ ਕੁਛ ਮਤਲਬ ਜ਼ਰੂਰ ਛਕ ਕੇ ਜਾਵੇ।
ਚਾਹੇ ਉਹ
ਤੇ ਅਸੀਂ ਚਾਹੁੰਦੇ ਹਾਂ ਕਿ ਇਹ ਬਾਬਾ ਜੀ ਸਾਡੇ ਤੇ ਕਿਰਪਾ ਕਰੀ ਰੱਖਣ ਤੇ ਕੋਈ ਵੀ ਸਾਡੇ ਤੋਂ ਨਿਰਾਸ਼ ਹੋ ਕੇ ਨਾ ਜਾਵੇ ਤੇ ਵੱਧ ਤੋਂ ਵੱਧ ਸੰਗਤ ਦੇ ਚਰਨ ਸਾਡੇ ਘਰ ਵਿੱਚ ਪੈਣ ਤੇ ਬਾਬਾ ਜੀ ਸਾਡੇ ਪਰਿਵਾਰ ਤੇ ਕਿਰਪਾ ਕਰੀ ਰੱਖੇ।
ਬਹੁਤ ਵਡਭਾਗੀ ਹੋ ਜਿਹੜੇ ਇੰਨੀ ਸੇਵਾ ਕਰਦੇ ਪਏ ਹੋ। ਮੈਂ ਇੱਕ ਵਾਰ ਫਿਰ ਤੋਂ ਦਿਖਾਣਾ ਚਾਹਾਂਗੀ ਕਿ ਸੰਗਤ ਇੱਥੇ ਰੈਸਟ ਕਰ ਰਹੀ ਹੈ, ਆਰਾਮ ਕਰ ਰਹੇ ਨੇ, AC ਚੱਲ ਰਹੇ ਨੇ। ਇਹਨਾਂ ਨੇ ਆਪਣੇ ਸਾਰੇ ਬੈੱਡਰੂਮ ਖੋਲ੍ਹੇ ਹੋਏ ਆ ਤਾਂ ਕਿ ਸੰਗਤ ਆਰਾਮ ਕਰ ਸਕੇ ਤੇ ਸਾਰਾ ਘਰ ਇਹਨਾਂ ਨੇ ਖੋਲ੍ਹਿਆ ਹੋਇਆ। ਕਿਸੇ ਨੂੰ ਵੀ ਠੰਡਾ ਜਲ ਚਾਹੀਦਾ, ਪਾਣੀ ਚਾਹੀਦਾ ਤੇ ਸਭ ਕੁਛ ਇਹ ਪ੍ਰੋਵਾਈਡ ਕਰਵਾਉਂਦੇ, ਇੱਥੋਂ ਤੱਕ ਕਿ ਦਵਾਈਆਂ ਵੀ ਪ੍ਰੋਵਾਈਡ ਕਰਵਾਉਂਦੇ ਅਗਰ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤਾਂ। ਤੇ ਪਰਿਵਾਰ ਦੀ ਖੁਸ਼ਕਿਸਮਤੀ ਹੈ ਕਿ ਉਹਨਾਂ ਦੇ ਮਤਲਬ ਲੇਖ 'ਚ ਸੰਗਤ ਦਾ ਸੰਯੋਗ ਮਿਲ ਰਿਹਾ ਉਹਨਾਂ ਨੂੰ ਵੀ ਤੇ ਕਾਫੀ ਵਡਭਾਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਖੁੱਲ੍ਹੇ ਦਰਬਾਰ ਹੈ ਕਿ ਸੰਗਤ ਨੂੰ ਕਦੇ ਵੀ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ ਜਾਂਦਾ। ਇੱਥੇ ਸੰਗਤ ਆਂਦੀ ਹੈ ਔਰ ਇੱਥੇ ਵਿਸ਼ਰਾਮ ਕਰਦੀ ਹੈ, ਲੰਗਰ ਪਾਣੀ ਛਕਦੀ ਹੈ, ਜੋ ਚੀਜ਼ ਚਾਹੀਦੀ ਹੈ ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ।
ਸੰਗਤ ਆਪਣਾ ਈਵਨ ਕਿ ਸਮਾਨ ਵੀ ਸੰਗਤ ਆਪਣਾ ਰੱਖ ਜਾਂਦੇ ਆ, ਅਸੀਂ ਕਿਸੇ ਨੂੰ ਕੋਈ ਮਨਾ ਨਹੀਂ ਕਰਦੇ।
ਜੋੜੇ ਉਤਾਰ ਕੇ ਜਾਂਦੇ।
ਜੋੜੇ ਤਾਂ ਦੇਖੋ, ਕੋਈ ਬਾਬਾ ਜੀ ਦੇ ਸਰੂਪ ਲੈ ਕੇ ਆਇਆ, ਉਹ ਰੱਖ ਗਿਆ। ਕਿਸੇ ਨੇ ਆਪਣਾ ਬੈਗ ਲੈ ਕੇ ਆਇਆ, ਕੋਈ ਦੂਰੋਂ ਆਉਂਦਾ, ਬੈਗ ਰੱਖ ਜਾਂਦਾ, ਰੈਸਟ ਵੀ ਕਰਦੇ ਨੇ। ਈਵਨ ਕਿ ਅਸੀਂ ਕਿਸੇ ਵੀ ਚੀਜ਼ ਦੀ ਆਪਣੇ ਵੱਲੋਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਨੂੰ ਕੁਝ ਮਨਾ ਕਰੀਏ। ਬਾਬਾ ਜੀ ਬਸ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੇ ਘਰ ਪਰਿਵਾਰ 'ਚ ਸੁੱਖ ਸ਼ਾਂਤੀ ਬਣਾਈ ਰੱਖਣ ਤੇ ਬਾਬਾ ਜੀ ਦੀ ਕਿਰਪਾ ਹਮੇਸ਼ਾ ਸਾਡੇ ਸਿਰ ਤੇ ਪਈ ਰਹੇ।
ਅਸੀਂ ਵੀ ਇਹੀ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ, ਪਰਿਵਾਰ ਦਾ ਸਹਿਯੋਗ ਇਦਾਂ ਹੀ ਬਣਿਆ ਰਹੇ ਤੇ ਇਦਾਂ ਹੀ ਤੁਸੀਂ ਸੇਵਾ ਕਰਦੇ ਰਹੋ, ਕਿਉਂਕਿ ਤੁਹਾਡੇ ਸੰਯੋਗ ਨਾਲ ਹੀ ਸੰਗਤ ਦਾ ਸੰਯੋਗ ਹੈ। ਕਿਉਂਕਿ ਸੰਗਤ ਦੀ ਅਗਰ ਤੁਸੀਂ ਸੇਵਾ ਕਰੋਗੇ, ਜਿਹੜੇ ਦੂਰੋਂ ਨੇੜਿਓਂ ਆਉਂਦੇ ਆ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਦਿੱਕਤ ਤਾਂ ਆਉਂਦੀ ਹੈ। ਅਗਰ ਤੁਸੀਂ ਸੇਵਾ ਕਰੋਗੇ, ਜਿਹੜੇ ਇੱਥੋਂ ਦੇ ਰਹਿਣ ਵਾਲੇ ਅਗਰ ਸੇਵਾ ਕਰਦੇ ਆ ਤਾਂ ਸੰਗਤ ਸ਼ਾਇਦ ਮੇਬੀ ਆਪਣੇ ਆਪ ਨੂੰ ਵਡਭਾਗੀ ਸਮਝਦੀ ਹੈ, ਕਿਉਂਕਿ ਉਹਨਾਂ ਨੂੰ ਦੇਖੋ ਹਰ ਇੱਕ ਸ਼ਹਿਰ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ, ਆਪਾਂ ਨੂੰ ਨਹੀਂ ਪਤਾ ਹੁੰਦਾ ਕੀ ਚੀਜ਼ ਕਿੱਥੇ ਆ।
ਹਾਂਜੀ,
ਅਗਰ ਤੁਹਾਡੇ ਵਰਗਿਆਂ ਦਾ ਸਹਿਯੋਗ ਮਿਲਦਾ ਹੈ ਸੰਗਤ ਨੂੰ ਤੇ ਬਹੁਤ ਸੰਗਤ ਆਪਣੇ ਆਪ ਨੂੰ ਵਡਭਾਗੀ ਸਮਝਦੀ ਹੈ।
ਅਸੀਂ ਆਪ ਬਹੁਤ ਆਪਣੇ ਆਪ ਨੂੰ ਲੱਕੀ ਮੰਨਦੇ ਹਾਂ ਕਿ ਸੰਗਤ ਸਾਡੇ ਘਰ ਆਉਂਦੀ ਹੈ ਤੇ ਸਾਨੂੰ ਮੌਕਾ ਮਿਲਿਆ।
ਸਾਨੂੰ ਮੌਕਾ ਮਿਲਿਆ ਸੰਗਤ ਦੀ ਸੇਵਾ ਕਰਨ ਦਾ, ਬਾਬਾ ਦੀਪ ਸਿੰਘ ਜੀ ਨੇ ਦਿੱਤਾ ਖੁਦ ਮੌਕਾ ਸਾਨੂੰ।
ਬਾਬਾ ਜੀ ਖੁਦ ਸਾਡੇ ਘਰ ਸੰਗਤ ਭੇਜਦੇ ਨੇ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ।
ਤੇ
ਥੱਕਦੇ ਨਹੀਂ ਤੁਸੀਂ? ਥੱਕਦੇ ਨਹੀਂ ਤੁਸੀਂ?
ਹਾਂਜੀ,
ਨਹੀਂ, ਥਕਾਵਟ ਤਾਂ ਨਹੀਂ, ਬਾਬਾ ਜੀ ਆਪੇ ਬਲ ਬਖਸ਼ਦੇ ਨੇ, ਥਕਾਵਟ ਹੁੰਦੀ ਨਹੀਂ।
ਮਤਲਬ ਐ ਸੰਡੇ ਪੂਰਾ ਸ਼ਹੀਦਾਂ ਸਾਹਿਬ ਨੂੰ ਸਮਰਪਿਤ ਹੈਗਾ ਨਾ।
ਹਾਂਜੀ ਹਾਂਜੀ, ਅਸੀਂ ਖੁਸ਼ ਨਸੀਬ ਹਾਂ ਕਿ ਬਾਬਾ ਜੀ ਨੇ ਸਾਨੂੰ ਸੇਵਾ ਦਿੱਤੀ ਹੈ।
ਘਰ ਬੈਠੇ ਸੇਵਾ ਦਿੱਤੀ ਹੈ।
ਹਾਂਜੀ
ਚਲੋ, ਬਹੁਤ ਵਡਭਾਗੀ ਹੋ ਜੀ। ਤੇ ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਤੇ ਸੰਗਤ ਦਾ ਸਹਿਯੋਗ ਇਦਾਂ ਹੀ ਬਣਾਈ ਰੱਖਿਓ, ਕਿਉਂਕਿ ਤੁਹਾਡੇ ਨਾਲ ਹੀ ਸੰਗਤ ਹੈ ਤੇ ਸੰਗਤ ਨਾਲ ਹੀ ਤੁਸੀਂ ਹੋ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।